ਸੰਮਰਾਰਾ ਪੁਲਿਸ ਨੇ ਨਸ਼ੇ ਦੇ ਖਿਲਾਫ ਚੱਲ ਰਹੀ ਮੁਹੰਮਦ ਦਰਨ ਵੱਡੀ ਕਾਰਵਾਈ ਕੀਤੀ ਪੁਲਿਸ ਨੇ ਬਸ ਤੋਂ ਉਤਰੀਆਂ ਦੋ ਸਹੇਲੀਆਂ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਤਲਾਸ਼ੀ ਲਈ ਜਿੱਥੋਂ 60 ਗ੍ਰਾਮ ਹਿਰੋਇਨ ਬਰਾਮਦ ਹੋਈ ਗ੍ਰਿਫਤਾਰ ਕੁੜੀਆਂ ਦੀ ਪਛਾਣ ਅਕਬਾਲ ਕੋਰ ਬਠਿੰਡਾ ਅਤੇ ਅਮਰਪ੍ਰੀਤ ਕੋਰ ਬਨਾਲਾ ਵਜੋਈ ਜੋ ਇਸ ਸਮੇਂ ਮੁਹਾਲੀ ਵਿੱਚ ਰਹਿੰਦੀਆਂ ਹਨ ਪੁਲਿਸ ਦੇ ਮੁਤਾਬਿਕ ਦੋਵੇਂ ਵਿਆਹ ਸ਼ੁਦਾ ਹਨ ਪਰ ਤਲਾਕ ਸ਼ੁਦਾ ਹਨ ਅਤੇ ਫਰੋਜ਼ਪੁਰ ਤੋਂ ਚੰਡੀਗੜ੍ਹ ਹੀਰੋਇਨ ਸਪਲਾਈ ਕਰਨ ਆ ਰਹੀਆਂ ਸਨ ਦੋਵਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਨੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਹਾਂ ਜੀ ਜੀਕੀ ਜੀ ਨੇ ਸਾਡੇ ਮਨਜੋਗ ਐਸਐਸਪੀ ਸਾਹਿਬ ਖੰਨਾ ਐ ਐਸਪੀ ਸਾਹਿਬ ਸਮਰਾਲਾ ਵੀ ਸੈਕਟਰਲ ਦੇ ਅਨੁਸਾਰ ਮੈਂ ਥੋੜ੍ਸੇ ਉੱਪਰ ਹੀ ਰੇਡ ਦੇ ਸਾਹਮਣੇ थाना ਸਮਰਾਲਾ ਦੇ ਨੇੜੇ ਨਾਕਾ ਬਣੀ ਕਿ ਉਹ ਸੀ ਉੱਥੋਂ ਨੇ ਨਾਕਾ ਵਰਤੀ ਇੱਕ ਮੀਰੀਆਂ ਆਉਣ ਜਾਣ ਵਾਲੀਆਂ 3 ਕਲਾ ਦੀ ਚੈੱਕ ਇਨ ਕਰ ਰਹੀ ਸੀ ਇੱਕ ਬੱਸ ਲੁਧਿਆਣੇ ਤੋਂ ਜੰਮੀਰੋਂ ਵੱਲ ਜਾ ਰਹੀ ਸੀ ਤੇ ਉੱਥੇ ਜੋ ਸਵਾਰੀਆਂ ਉੱਤਰੀਆਂ ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਵੀ ਸੀ ਉਹ ਪੁਲਿਸ ਪਾਰਟੀ ਨੂੰ ਦੇਖ ਕੇ ਥੋੜੇ ਜਿਨੇ ਤੇ ਤੇ ਜਿੱਦ ਚੱਲਣ ਲੱਗ ਪਏ ਤਾਂ ਪੁਲਿਸ ਪਾਰਟੀ ਨੂੰ ਸ਼ੱਕ ਹੋ ਗਿਆ ਕਿ ਇਹਨਾਂ ਦੇ ਕੋਲੇ ਕੋਈ ਨਸੀਲਾ ਪਦਾਰਥਾ ਜਾਂ ਕੋਈ ਗਲਤ ਚੀਜ਼ ਹੈ ਤਾਂ ਅੱਗੇ ਜਾ ਕੇ ਪੁਲਿਸ ਪਾਰਟੀ ਸਾਡੇ ਪੁਲਿਸ ਪਾਰਟੀ ਚਾਰਜ ਐਸਆਈ ਨਦੀਸ਼ ਚੌਧਰੀ ਨੇ ਦੇ ਨਾਲ ਸਾਡੇ ਮਹਿਲਾ ਕਰਮਚਾਰੀਏ ਸੀ ਉਹਨਾਂ ਦੋਨੋਂ ਲੜਕੀਆਂ ਨੂੰ ਨਾਮ ਪਤਾ ਪੁੱਛਿਆ ਤੇ ਇੱਕ ਨੇ ਨਾਮ ਦੱਸਿਆ ਆਪਣਾ ਇਕਵਾਲ ਔਰ ਉਹ ਹਾਕਮ ਸਿੰਘ ਉਹ ਬੜਾ ਜ਼ਿਲ੍ਹਾ ਮੋਹੰਡਾ ਦੇ ਰਹਿਣ ਵਾਲੇ ਸੀ ਜੋ ਸਰੀ ਕੁੜੀ ਲੜਕੀ ਸੀ ਅਮਰਪ੍ਰੀਤ ਕੋ ਉਹਦਾ ਆਪਣੇ ਸੇਕਵਾ ਰੋਡ ਪਰ ਨਾਲੇ ਵੀ ਰਹਿਣਾ ਸੀ ਉਹਨਾਂ ਦੇ ਤਲਾਸ਼ੀ ਨੇ ਤੋਂ ਉਹਨਾਂ ਕੋਲ 60 ਗ੍ਰਾਮ ਐਰੋਡ ਗ੍ਰਾਮ ਤੋਂ ਇਹ ਪੜਾਈ ਕਦੇ ਨਹੀਂ ਕੀਤੀ ਆ ਇਹਨਾਂ ਦਾ ਨਹੀਂ ਪੜਾਈ ਦਾ ਗੱਲ ਜੇ ਸਾਹਮਣੇ ਨਹੀਂ ਗਈ ਸਾਡੀ ਜਿਹੜੀ ਮੁੱਢ ਨਹੀਂ ਪੁੱਛੀ ਸੀ ਤੋਂ ਤਾਂ ਇਹੀ ਸਾਹਮਣੇ ਆਇਆ ਜੀ ਇਹੇ ਕਿਰਾਏ ਤੇ ਇੱਥੇ ਕਮਰਾ ਲੈ ਕੇ ਮਹਾਲੀ ਰਹਿੰਦੇ ਨੇ ਜੀ ਇਹ ਕੋਤੇ ਗਲਤੀ ਕੰਮ ਕਰਦੀਆਂ ਨੇ ਅੱਦਾ ਕਰਦੀਆਂ ਨੇ ਫਿਰ ਉਹ ਤੇ ਇਹ ਨਹੀਂ ਆਪ ਜੀ ਸਹੀ ਇਹਨੇ ਦੂਸਰੋਂ ਆਪ ਵੀ ਚੀਨਾਂ ਦਾ ਮੀਲੀਮ ਲਾਪ ਇਹ ਹੀ ਆ ਜੀ ਇਧਰੋਂ ਕਰੋਜਪੁਰ ਸਾਈਡ ਵੱਲੋਂ ਫੈਰੋਂ ਨੂੰ ਲੈ ਕੇ ਆਉਣੀ ਤੇ ਜੰਡੀਗੜ ਵੱਲੋਂ ਕਿਉਂਕਿ ਮੀਟਿੰਗ ਹੈ ਤਾਂ ਮੁਰਲੀ ਘਾਟਾਇਆ ਤਾਂ ਸਾਡੇ ਕੀ ਜਿਹੜੇ ਆਪਾਂ ਡੌਂਗ ਪੂਰੇ ਕਰ ਲਈਏ ਕੰਮ ਕਰਦੇ ਨੇ ਕਿ ਕਿੰਨੇ ਟਾਰਾ ਬਿਲਕੁਲ ਜੀ ਸ਼ੌਂਕ ਵੀ ਪੂਰੇ ਕਰ ਦਿਆ ਨੇ ਤੇ ਪੈਸੇ ਵੀ ਕਮਾਉਂਦਿਆ ਰਹੇ ਨੇ ਹਾਂਜੀ ਇਹ ਦੋ ਲੜਕੀਆਂ ਆਪ ਵੀ ਹੈਰਨੂ ਕੀ ਦੀਆਂ ਨੇ ਕਿਹੜੀ ਚਲਾਉਂਦੇ ਨੇ ਮਾਮਲਾ ਅਗੇ ਇਹ ਮਕਾਦਾ ਨੰਬਰ 240 ਅੰਡਰ ਸੈਕਸ਼ਨ 21 85 ਐਂਡੀ ਸੈਕਟਰ ਸਾਣਾਪਲੇ ਚੋਰੀ ਦਾਣਾ ਸਮਰਾਲਾ ਦਰਜ ਕਰਕੇ ਕਤਲ ਸ਼ੁਰੂ ਕਰ ਦਿੱਤੀ ਹੈ ਤੇ ਮੈਰਿਟ ਵੀ ਕੋਈ ਨਾ ਨਿਤੋਂ ਯਾਰ ਕੰਮ ਮੈਰਿਟ ਹੈ ਨੇ ਡੋਰੀਪੁਰੀਆਂ ਮੈਰਿਡ ਨੇ ਦੋਹਾਂ ਦੇ ਆਪਣੇ ਡਿਵੋਰਸ ਹੋਇਆ ਹੈ ਤਲਾਕ ਹੋਇਆ ਹੈ ਸਹੀ ਮੰਗਵਾ ਦਿੱਤਾ ਹੈ ਅਜੇ ਮੋੜਲੀ ਪੁਚਕੇ ਚੱਲ ਰਹੀ ਆ ਰਿਕਾਰਡ ਉਹਨਾ ਥਾਣਿਆਂ ਤੋਂ ਪਤਾ ਕਰਾਵਾਂਗੇ ਇਹ ਹੋਇਆ ਜਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ